ਕੀ ਹਾਲ ਚਾਲ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਲੋ ਜੀ, ਤੇ ਨਵਾਂ ਬਲੌਗ ਲੈ ਕੇ ਆਇਆ ਤੁਹਾਡੇ ਲਈ। ਤੇ ਅੱਜ ਮੈਂ ਬਣਾਵਾਂਗਾ ਮੱਛੀ ਆਪਣੇ ਹੱਥਾਂ ਨਾਲ। ਤੇ ਬਾਕੀ ਸਮਾਨ ਰੈਡੀ ਕਰਦਾ ਪਿਆ। ਇਹ ਲੈ ਲਿਆ ਪਿਆਜ਼, ਵਿੱਚ ਮਾੜਾ ਜਿਹਾ ਮੈਂ ਲੈ ਲਿਆ ਲਸਣ ਤੇ ਮਿਕਸੀ ਲੈ ਲਈ ਹੈ। ਤੇ ਮਿਕਸੀ 'ਚ ਕਰਾਂਗੇ ਇਹਨੂੰ ਮਿਕਸ। ਤੇ ਮੈਨੂੰ ਨਹੀਂ ਪਤਾ ਕਿ ਮੱਛੀ 'ਚ ਪਿਆਜ਼ ਪੈਂਦਾ ਕਿ ਨਹੀਂ, ਵੈਸੇ ਘਰ ਦੇ ਤੇ ਪਾਉਂਦੇ ਨਹੀਂ। ਤੇ ਮੈਂ ਦੇਖਦਾ ਪਾ ਕੇ ਪਿਆਜ਼ ਮੱਛੀ 'ਚ, ਤੇ ਕੋਈ ਅਲੱਗ ਹੀ ਟੇਸਟ ਬਣੇਗਾ ਮੱਛੀ ਦਾ। ਤਾਂ ਅੱਜ ਮੈਂ ਖੁਦ ਬਣਾਵਾਂਗਾ ਕਿ ਭਾਬੀ ਹੁਣ ਘਰ ਨਹੀਂ ਆ, ਗਏ ਹੋਏ ਨੇ ਤੇ ਆਪਣੇ ਇੱਥੇ ਕੀ ਕਹਿੰਦੇ ਆ ਪੇਕੇ। ਤੇ ਡੈਡੀ ਨੂੰ ਲੈ ਕੇ ਆਈ ਮੱਛੀ, ਤੇ ਮੈਂ ਸੋਚਿਆ ਮੈਂ ਬਣਾ ਲੈਣਾ। ਅਗਾ ਚਲ ਕੋਈ ਮੰਤਰ ਪੜ੍ਹਨਾ ਹੁੰਦਾ, ਤੇ ਅੱਜ ਬਣਾਵਾਂਗੇ ਮੱਛੀ ਆਪਣੇ ਹੱਥਾਂ ਨਾਲ। ਤੇ ਵੀਡੀਓ ਨਾਲ ਬਣੇ ਰਹੋ ਲਾਸਟ ਤੱਕ। ਚਲੋ ਜੀ, ਕਰਦੇ ਹਾਂ ਪਿਆਜ਼ ਤੇ ਲਸਣ ਨੂੰ ਮਿਕਸ। ਪਿਆਜ਼ ਤੇ ਲਸਣ ਹੀ ਪਾਵਾਂਗੇ, ਹੋਰ ਕੁਛ ਨਹੀਂ ਪਾਉਣਾ ਵਿੱਚ। ਬਾਕੀ ਜਵੈਣ ਪਾਵਾਂਗੇ ਤੇਲ ਦੇ ਵਿੱਚ। ਤੇ ਕਰਦੇ ਹਾਂ ਸਟਾਰਟ। ਤੇ ਲੋ ਜੀ, ਫਾਈਨਲੀ ਮੈਂ ਕਰਤਾ ਮਿਕਸ ਪਿਆਜ਼ ਤੇ ਲਸਣ। ਦੇਖੋ, ਜ਼ਿਆਦਾ ਨਹੀਂ ਕੀਤਾ, ਥੋੜ੍ਹਾ ਥੋੜ੍ਹਾ ਕੀਤਾ ਮੱਛੀ ਦੇ ਹਿਸਾਬ ਨਾਲ, ਪਾਈਆ ਮੱਛੀ ਦੇ ਹਿਸਾਬ ਨਾਲ। ਤੇ ਇਹ ਵੇਖੋ, ਹੋ ਗਿਆ ਆਪਣਾ ਰੈਡੀ ਮਿਕਸ ਕਰਕੇ। ਤੇ ਬਾਕੀ ਹੁਣ ਮਸਾਲਾ ਪਾਉਣਾ ਚ ਲੂਣ ਪਾ ਦਾਂਗੇ, ਹਲਦੀ ਹੁਲਦੀ ਜੋ ਪਾਉਣਾ ਇਹਦੇ ਵਿੱਚ ਮਿਕਸ ਕਰ ਦਾਂਗਾ। ਫਿਰ ਲਾਉਂਦੇ ਤੜਕਾ ਮੱਛੀ ਦਾ, ਬਣਾਉਂਦੇ ਹਾਂ ਵਧੀਆ ਜਿਹੇ ਕਰਕੇ। ਚਲੋ ਜੀ, ਇਹਦੇ ਵਿੱਚ ਹੀ ਪਾ ਦਾਂਗੇ ਅਸੀਂ ਹੁਣ ਮਿਰਚ ਮਸਾਲਾ ਜੋ ਪਾਉਣਾ, ਹਲਦੀ ਹੁਲਦੀ ਥੋੜ੍ਹੀ ਜਿਹੀ ਪਾਵਾਂਗੇ ਮਿਰਚ, ਜ਼ਿਆਦਾ ਨਹੀਂ ਪਾਵਾਂਗੇ, ਘੱਟ ਹੀ ਖਾਂਦੇ ਹਾਂ। ਹਲਦੀ ਪਾਵਾਂਗੇ ਨਾਰਮਲ ਜੀ, ਜ਼ਿਆਦਾ ਨਹੀਂ ਪਾਵਾਂਗੇ, ਹੋਰ ਕੋਰਤਨ ਹੋ ਜਾਏਗੀ ਕਿਤੇ। ਤੇ ਬਾਕੀ ਬਸ ਹਲਦੀ ਤੇ ਮਿਰਚਾਂ ਪਾਤੀਆਂ, ਨਮਕ ਪਾਉਣਾ ਦੋ, ਫਿਲਹਾਲ ਤਿੰਨ ਹੀ ਪਾਵਾਂਗੇ, ਬਾਕੀ ਚੱਖ ਕੇ ਦੇਖ ਲਾਂਗੇ। ਤੜਕਾ ਲਾਵਾਂਗੇ, ਚੱਖ ਕੇ ਦੇਖ ਲਾਂਗੇ ਨਮਕ ਦਾ ਸਵਾਦ ਕਿੰਨਾ ਵੱਧ ਜਾਂ ਘੱਟ, ਇਹ ਦੇਖ ਲਾਂਗੇ ਤੇ ਬਾਅਦ ਚ ਪਾਵਾਂਗੇ। ਪਹਿਲਾਂ ਨਹੀਂ ਜ਼ਿਆਦਾ ਪਾਵਾਂਗੇ, ਜ਼ਿਆਦਾ ਹੋ ਜਾਏਗਾ, ਕੰਮ ਖਰਾਬ ਹੋ ਜਾਏਗਾ। ਇਹ ਵਿੱਚ ਢਿੱਲ ਆ ਗਿਆ, ਇਹਨੂੰ ਕਰ ਦਾਂਗੇ ਆਪਾਂ, ਭੋਰ ਦਾਂਗੇ। ਲੋ ਜੀ, ਥੋੜ੍ਹਾ ਜਿਹਾ ਮਾੜਾ ਜਿਹਾ ਮਿਕਸ ਕਰ ਲਾਂਗੇ।
ਲੋ ਜੀ, ਚਾਚਾ ਜੀ ਆਏ ਨੇ, ਕਹਿੰਦੇ ਮੈਂ ਲਾਣਾ ਤੜਕਾ ਵੀ ਵਧੀਆ ਬਣਾਉਂਦੇ ਨੇ। ਤੇ ਟਮਾਟਰ ਪਾਵਾਂਗੇ ਅਸੀਂ। ਇਹ ਭਲਾ ਕਿੱਧਰ ਹੈ? ਪਾ ਲੈਣੇ ਵਿੱਚ ਕੱਟ ਕੁੱਟ ਕੇ ਥੋੜ੍ਹੇ ਬਹੁਤੇ। ਟਮਾਟਰ ਪਏ ਹੋਏ ਖਰਾਬ ਹੋ ਜਾਂਦੇ ਆ। ਆ ਚਲੇਗਾ ਇੱਕੋ।
ਨਾ ਨਾ, ਉਹ ਲਿਆ ਤੂੰ ਆਪਣੇ ਲਾਲ ਦੂਸਰੇ ਲਿਆ ਲਾਲ।
ਹਾਂ, ਲਾਲ ਨਹੀਂ ਯਾਰੇ, ਲਾਲ ਤੇ ਕਿੱਥੇ ਪਏ ਹੋਣੇ ਭਾਈ, ਕਿੱਥੇ ਪਏ ਹੋਣੇ ਥੱਲੇ।
ਹੂੰ ਲਾਲ ਟਮਾਟਰ ਇਹ ਪੱਕਾ ਨੀ
ਲਾਲ ਐ ਹੀ ਲਾਲ ਟਮਾਟਰ ਇੱਕੋ ਪਾਣਾ, ਕਿੰਨੇ ਪਾਣਾ ਇੱਕੋ?
ਹੂੰ
ਇਹ ਲਾਲ ਹੀ ਆ, ਇਹ ਕਿਹੜਾ ਪੀਲਾ।
ਹਾਂ ਇੱਕ ਹੋਰ ਦੀ ਮੱਛੀ ਦੀ ਅੱਜ ਭੈਣ ਚੋਦ। ਜਵੈਣ ਇੱਥੇ ਹੈਗੀ ਆ
ਵੈਨ ਉਹ 'ਚ ਹੋਣੀ ਆ, ਉਹ ਥੱਲੇ ਪਈ, ਥੱਲੇ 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 ਦੇਖੋ ਲੂਣਦਾਨੀ 'ਚ।
ਕਿਹਦੇ ਚ?
ਲੋ ਜੀ, ਆਪਣਾ ਤੇਲ ਹੋ ਗਿਆ ਰੈਡੀ, ਤੇਲ ਪਾ ਤਾ ਵਾ ਕੜਾਹੀ 'ਚ। ਚਾਚਾ ਜੀ ਬਣਾਉਣਗੇ, ਕਹਿੰਦੇ ਮੈਂ ਬਣਾਉਣਾ ਵਧੀਆ ਜੀ ਕਰਕੇ। ਪਹਿਲਾਂ ਤਾਂ ਮੈਂ ਬਣਾ ਲੱਗਾ ਸੀ, ਤੇ ਚਾਚਾ ਕਹਿੰਦਾ ਮੈਂ ਬਣਾਉਣਾ ਵੀ। ਪਹਿਲਾਂ ਹੀ ਬਣਾਉਂਦੇ ਆ, ਬਹੁਤ ਵਧੀਆ ਬਣਾਉਂਦੇ। ਪਹਿਲਾਂ ਲੇਹ ਲਦਾਖ ਰਹਿ ਕੇ ਆਏ, ਉੱਥੇ ਬਣਾਉਂਦੇ ਸੀ ਐਨ ਵਧੀਆ ਤਰੀਕੇ ਨਾਲ। ਇਹ ਆਪਣਾ ਆਪਣਾ ਤਜਰਬਾ ਹੁੰਦਾ ਸਾਰਿਆਂ ਨੂੰ। ਮੈਂ ਤਾਂ ਪਹਿਲੀ ਵਾਰ ਬਣਾਉਣ ਲੱਗਾ ਸੀ ਮੱਛੀ। ਇਹਦੇ 'ਚ ਲਿਫਾਫੇ 'ਚ ਆਪਣੀ ਮੱਛੀ ਆ, ਤੁਹਾਨੂੰ ਚੈੱਕ ਕਰਾ ਦਾਂ। ਤੇਲ ਨਹੀਂ ਹਾਲੇ
ਆ ਤੋਤਾ ਧਨੀਆ।
ਨਾ ਯਾਰ। ਲਓ ਜੀ, ਦੇਖ ਸਕਦੇ ਹੋ ਲਿਫਾਫੇ 'ਚ ਮੱਛੀ। ਧੋ ਮਾੜਾ ਜਿਹਾ। ਇਹ ਵੇਖੋ ਜੀ, ਪੀਸ ਬਹੁਤ ਵਧੀਆ। ਤੇ ਬਾਕੀ ਹੁਣ ਜਵੈਣ ਪਾਤੀ ਆ। ਲਓ ਜੀ, ਜਵੈਣ ਆਪੇ ਪਾਤੀ ਵਿੱਚ। ਹੁਣ ਇਹ ਕਾਲੀ ਹੁੰਦੀ ਹੈ ਤੇ ਫਿਰ ਸੁੱਟ ਰਿਹਾ ਮਸਾਲਾ ਵਿੱਚ। ਇਹ ਕੰਮ ਤੇ ਆ ਰੈਡੀ ਕੰਮ ਮੱਛੀ ਦਾ। ਹਲੇ ਟਾਈਮ ਲੱਗਣਾ ਥੋੜ੍ਹਾ ਜਿਹਾ। ਤੇਲ ਹੋ ਗਿਆ ਪੂਰਾ। ਟਮਾਟਰ ਹੀ ਪਾਵਾਂਗੇ, ਇੱਕ ਦੋ ਪਾਵਾਂਗੇ ਵਿੱਚ, ਖਰਾਬ ਨਹੀਂ ਪਾਵਾਂਗੇ। ਵੀ ਠੀਕ ਹੈ ਭਾਈ, ਮੋੜੀਆਂ ਹੁੰਦੀ ਮਾੜੀ ਜਿਹੀਆਂ, ਬਾਕੀ ਹੁਣ ਥੋੜ੍ਹਾ ਜਿਹਾ ਕੱਟ ਕੇ ਪਾ ਲਾਂਗੇ। ਵੀ ਠੀਕ ਹੈ, ਵਧੀਆ ਜੀ ਬਣਾਵਾਂਗੇ ਮੱਛੀ ਨਜ਼ਾਰੇਦਾਰ।
ਲੋ ਜੀ, ਪਾ ਤਾ ਮਸਾਲਾ ਵਿੱਚ। ਉਹ ਦੇਖੋ ਫੁਕਰਾ ਮਾਰਦਾ ਪਿਆ।
ਮਾ ਟਮਾਟਰ ਹੀ ਸਾਰੇ ਤੂੰ ਉਹ ਆ ਕਾਲੇ ਮਸਾਲੇ।
ਨਹੀਂ, ਆ ਮੋੜੀਆਂ ਉਹ ਇੱਕ ਦੋ ਹੀ ਆ, ਰਹਿੰਦੇ ਆ ਪਾ ਸਾਫ ਪੇਵੇ ਖਰਾਬ ਹੋ ਗਏ ਆ।
ਪੇਜ ਨਹੀਂ ਉਹ ਖਰਾਬ ਹੋਏ ਮੇਰੇ ਹਿਸਾਬ ਨਾਲ, ਉੱਥੋਂ ਲਿਆਂਦੇ ਪਲਾਟ ਚ ਆਏ।
ਪਲਾਟ ਵਾਲੇ ਆ ਫਿਰ ਉਹ ਵਿੱਚ ਅੱਧੇ ਕੱਚੇ ਆ ਪਲਾਟ ਵਾਲੇ। ਤੇ ਵਿੱਚ ਹੀ ਆ ਪਾ ਤਾ ਟਮਾਟਰ ਮਸਾਲੇ 'ਚ। ਟਮਾਟਰ ਪਾਉਂਦੇ ਨਹੀਂ, ਪਾਉਂਦੇ ਆ ਜਾਂ ਨਹੀਂ ਪਾਉਂਦੇ?
ਤੇ ਹੋਰ ਮੱਛੀ ਭੈਣ ਚੋ ਬਣੀ ਦੀ ਹੋਵੇ ਸਾਫ ਜੀ। ਤੇ ਟਮਾਟਰ ਹੀ ਉਹੀ ਹੈ।
ਹੂੰ
ਉਹੀ ਟਮਾਟਰ। ਵਿਸ਼ਾਲ ਫੇਰ ਚਲਿਆ ਉੱਥੇ ਲੇਹ ਤੇ।
ਕਿੱਥੇ?
ਲੇਹ।
ਤੇ ਜਾਣੇ ਪੈਣਾ, ਵਿਆਹ ਕਰਾ ਜਾਣੇ।
ਠੀਕ ਆ।
ਹੁਣ ਥੋੜ੍ਹਾ ਜਿਹਾ ਪਾਣੀ ਪਾਇਆ ਕਿ ਟਮਾਟਰ ਗਲ ਜਾਣ। ਇਹ ਟਮਾਟਰ ਹਲੇ ਸਾਬਤੇ ਆ, ਹੁਣ ਰਿੱਝਣ ਦਾ ਟਮਾਟਰ ਮਾਰੇ। ਥੋੜ੍ਹਾ ਜਿਹਾ ਹੋਰ ਪਾਣੀ ਪਾਵਾਂਗੇ ਵਿੱਚ ਤਾਂ ਕਿ ਟਮਾਟਰ ਥੋੜ੍ਹੇ ਜਿਹੇ ਨਾ ਰਿੱਝ ਜਾਣ। ਫਿਰ ਬਾਅਦ ਚੋਂ ਪਾਵਾਂਗੇ ਮੱਛੀ ਵਿੱਚ ਇਹਦੇ, ਥੋੜ੍ਹੀ ਗਰੇਵੀ ਟਾਈਪ ਬਣੇਗੀ ਮੱਛੀ। ਮੱਛੀ ਇਹ ਹੋਟਲ ਵਾਲੇ ਭਾਵੇਂ ਇੱਦਾਂ ਹੀ ਬਣਾਉਂਦੇ ਆ, ਟਮਾਟਰ ਟਮੂਟਰ ਪਿਆਜ਼ ਪਾ ਕੇ ਨਾ।
ਹੋਰ।
ਘਰਾਂ ਦੇ ਬਣਾਉਂਦੇ ਜਵੈਣ ਪਾ ਕੇ ਲੀਮਾ।
ਘਰਾਂ ਦੀ ਥੋੜੀ ਗੱਲਬਾਤ ਹੁੰਦੀ ਹੈ। ਅਸੀਂ ਉੱਥੇ ਗਏ ਨੇ ਨਾਨਕੇ ਇੱਕ ਵਾਰੀ, ਮੈਂ ਉੱਥੇ ਮੱਛੀ ਭੈਣ ਚੋ, ਮੈਂ ਕਹਿੰਦਾ ਨਜ਼ਾਰਾ ਆ ਗਿਆ।
ਹੂੰ
ਪਰ ਮੈਂ
ਉਹ ਫੜ ਕੇ ਲਿਆਂਦੇ ਨਾ ਉੱਥੋਂ।
ਮੈਂ ਠੀਕ ਹੈ ਨਹੀਂ ਸੀ ਮੱਛੀ।
ਮੱਛੀ ਤਾਜ਼ੀ ਦਾ ਮਜ਼ਾ ਆਉਂਦਾ। ਅਭੀ ਮੁੱਲ ਲੈਂਦੇ ਵੀ ਦੂਸਰੀ ਹੁੰਦੀ ਆ ਮੈਂ ਦਰਿਆਈ ਮੱਛੀ। ਲੋ ਜੀ, ਪਾ ਤਾ ਧਨੀਆ। ਮੈਂ ਤੜਕਾ ਬੜਾ ਘੈਂਟ ਲੱਗਣ ਡਿਆ, ਤੜਕੇ ਨਾਲ ਰੋਟੀ ਬੰਦਾ ਖਾ ਲੇ। ਹੈਂ,
ਤੇ ਹੋਰ।
ਤੜਕੇ ਨਾਲ ਬੜੀ ਘੈਂਟ ਰੋਟੀ ਖਲੋਂਦੀ ਆ।
ਲਓ ਜੀ।
ਪਾਵਾਂਗੇ ਥੋੜ੍ਹਾ ਜਿਹਾ ਪਾਣੀ ਹੋਰ ਅਸੀਂ। ਲੋ ਜੀ, ਹੁਣ ਪਾਣੀ ਹੁਣ ਪਾਣੀ ਖੜਪੇਗਾ ਫਿਰ ਬਣਾ ਉਹ ਮੱਛੀ।
ਆਹੋ।
ਪਾਣੀ ਰਿੱਝੇਗਾ ਫਿਰ ਪਾਣੀ ਮੱਛੀ ਆਪਾਂ ਬਾਅਦ ਚ। ਡਾਇਰੈਕਟ ਨਹੀਂ ਮੱਛੀ ਪਾਣੀ, ਡਾਇਰੈਕਟ ਮੱਛੀ ਪਾਵਾਂਗੇ ਖੋਬਾ ਹੋਏਗੀ। ਲੂਣ ਘੱਟ ਆ, ਉਹ ਡੱਬੇ ਵੈ ਵਾਲੇ ਡੱਬੇ ਵੱਡੇ।
ਹੂੰ ਹੂੰ। ਇਹ ਲਓ ਜੀ।
ਲੂਣ ਥੋੜ੍ਹਾ ਘੱਟ ਆ, ਮੈਂ ਪਾਏ ਜਾਣਾ, ਮਤਲਬ ਅੱਧੇ ਘੱਟ ਪਾਏ ਪਹਿਲਾਂ, ਬਾਅਦ ਚ ਮੋੜਾ ਨੂੰ ਤੇ ਪਾਵਾਂਗੇ ਹੁਣ ਫਿਰ ਨਮਕ। ਹੁਣ ਫੇਰ ਚੱਖ ਲਈ।
ਫੇਰ ਚੈੱਕ ਕਰ ਲਾ।
ਹੂੰ ਉਹ ਤੇ ਚੈੱਕ ਕਰਨਾ ਪੈਣਾ।
ਠੀਕ ਆ।
ਲਓ ਜੀ,
ਹੁਣ ਆਹ ਢੱਕਣ ਆ ਤੇ ਕਿ ਪਾਣੀ ਬਾਅਦ ਚੋਂ ਬਾਅਦ ਚ ਪਾਣੀ ਮੱਛੀ ਵਿੱਚ।
ਹੁਣ ਇਹਨੂੰ ਗੜਕਣ ਦੇ ਕਰ। ਠੀਕ। ਆਹੋ, ਮੱਛੀ ਬਹੁਤ ਹੀ ਪਾਣੀ।
ਹੁਣ ਧੋ ਲਾ ਫਿਰ। ਲੋ ਜੀ, ਪਾਤੀ ਮੱਛੀ ਵਿੱਚ ਅਸੀਂ। ਕਿੰਨੇ ਪੀਸ ਆ? ਇਹ ਵੇਖ ਲਓ ਜੀ, ਗਿਣਤੀ ਦੇ ਸੱਤ ਪੀਸ ਹੋਣੇ ਆ। ਧੋ ਧੋ ਕੇ ਕਿ ਦੁਕਾਨਦਾਰ ਸੰਦੀ ਸਾਫ਼ ਨਹੀਂ ਕਰਦੇ। ਤੇ ਪਾਤੀ ਵਿੱਚ ਮੱਛੀ। ਹੁਣ ਕੜਛੀ ਨਾ ਫੇਰਨੀ ਵਿੱਚ,
ਇਹਨੂੰ ਢੱਕ ਹੁਣ, ਇਹਨੂੰ ਢੱਕ ਦੇ ਤੇ ਆਪਣੇ ਜੋ ਵੀ ਹੈ ਸਾਫ਼ ਸੂਫ ਕਰਕੇ ਇਹ ਤੇ ਬਾਹਰ ਸੁੱਟ ਕੇ ਆ।
ਕੜਛੀ ਕੁਰਸੀ ਤੇ ਨਹੀਂ ਫੇਰਨੀ ਵਿੱਚ।
ਨਾ
ਚਲ ਠੀਕ ਆ,
ਚੱਲ ਆ ਵੀ ਬੰਦਿਆ, ਇਹ ਹੁਣ ਤੂੰ ਨਾਲੇ ਨਾ ਸਾਰਾ ਹੀ ਕਰਕੇ ਤੇ ਸੁੱਟ ਦੇ, ਠੀਕ ਹੈ?
ਕੋਈ ਨੀ, ਬਾਕੀ ਮੈਂ ਕਰ ਲੈਣਾ।
ਚੱਲ ਜੀ,
ਤੇ ਲਓ ਜੀ, ਹੁਣ ਆਲੂ ਸਬਜ਼ੀ ਆ।
ਇਹ ਕੀ ਆ? ਹੈਂ?
ਪਲੇਟ ਦਿਆਂਗੇ ਉੱਤੇ ਹੁਣ ਇਹਦੇ ਕੋਈ।
ਇਹਦੇ ਉੱਤੇ ਦੋ ਪਲੇਟ। ਵਾਹ ਜੀ, ਇਹ ਹੁਣ ਜੀ ਤੁਸੀਂ
ਲਓ ਜੀ, ਪੰਜ ਮਿੰਟ ਤੱਕ ਬਣ ਜਾਏਗੀ।
ਆਹੋ
ਪੰਜ ਮਿੰਟ ਦਾ ਟਾਈਮ ਤੱਕ ਦੇਣਾ ਉਹਨੂੰ, ਪੰਜ ਮਿੰਟ ਤੱਕ ਫਿਨਿਸ਼ ਹੋ ਜਾਣੀ ਮੱਛੀ, ਬਣ ਜਾਣੀ ਸਾਡੀ।
ਆਹ ਜਿਹੜਾ ਪਾਣੀ ਪੂਣੀ ਡੋਲਣਾ।
ਤੇ ਲਓ ਜੀ, ਫਾਈਨਲੀ ਸਾਡੀ ਮੱਛੀ ਬਣ ਚੁੱਕੀ ਆ। ਵੇਖੋ ਜੀ, ਓਏ ਹੋਏ, ਐ ਗ੍ਰੇਵੀ ਟਾਈਪ ਮੱਛੀ ਗਾਇਸ। ਹੁਣ ਖਾਵਾਂਗੇ, ਚੈੱਕ ਕਰਾਂਗੇ ਪਹਿਲਾਂ ਇਹਨੂੰ, ਇੱਕ ਪੀਸ ਖਾਵਾਂਗੇ ਪਹਿਲਾਂ, ਬਾਕੀ ਬਾਅਦ 'ਚ ਖਾਵਾਂਗੇ ਫੁਲਕੇ ਨਾਲ ਜਾਂ ਚਾਵਲ ਨਾਲ। ਇੱਕ ਪੀਸ ਪਹਿਲਾਂ ਚੈੱਕ ਕਰਦੇ ਹਾਂ ਖਾ ਕੇ, ਤੇ ਚੈੱਕ ਕਰਦੇ ਹਾਂ, ਢੱਕ ਦਿੰਦੇ ਹਾਂ, ਕੋਈ ਮੱਛਰ ਮੁੱਛਰ ਨਾ ਪੈ ਵਿੱਚ।
ਮੰਮਾ, ਕੀ ਬਣਿਆ ਦਾ? ਮੱਛੀ ਬਣੀ ਵਧੀਆ।
ਤੂੰ ਖਾਣੀ ਆ? ਏ ਏ, ਤੂੰ ਖਾਣੀ ਪਹਿਲਾਂ ਦੱਸ, ਖਾਣੀ ਆ?
ਗਾਇਸ ਗਾਇਸ ਕੋਈ ਮੱਛੀ ਹੈ।